ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਣਨਾ ਤੈਨੂੰ ਪਤਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਜਿੱਥੇ ਅੱਜ ਵਿਧਾਨ ਸਭਾ ਹਲਕਾ ਭੋਆ ਦੀ ਗੱਲ ਕੀਤੀ ਜਾਵੇ ਤਾਂ ਚੋਣਾਂ ਜੋ ਨੇ ਵਿਧਾਨ ਸਭਾ ਦੀਆਂ ਅ, ਜਲਦੀ ਹੀ ਆਉਣ ਵਾਲੀਆਂ ਨੇ, ਜਿਹਦੇ ਚਲਦੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜੋ ਹੈ ਸ਼ਕਤੀ ਪ੍ਰਦਰਸ਼ਨ ਕਰਨੇ ਆਪਣੇ ਸ਼ੁਰੂ ਕਰ ਦਿੱਤੇ ਗਏ ਨੇ। ਔਰ ਜੇ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਭੋਆ ਹਲਕੇ ਤੋਂ, ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਸਿਹਤਾਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ। ਬਹੁਤ ਸਾਰੀ ਜਗ੍ਹਾ ਤੇ ਚਰਚਾ ਕੀਤੀ ਜਾ ਰਹੀ ਹੈ ਕਿ ਜੋਗਿੰਦਰਪਾਲ ਜੋ ਵਿ- ਸਾਬਕਾ ਵਿਧਾਇਕ ਨੇ, ਉਹਨਾਂ ਦੀ ਸਿਹਤ ਚੋਣਾਂ ਤੱਕ ਕਿਵੇਂ ਦੀ ਰਹੇਗੀ। ਇਹ ਕਹਿਣਾ ਵੀ ਸੱਚ ਹੋਵੇਗਾ ਕਿ ਜੋ ਓਪੋਜੀਸ਼ਨ ਹੈ, ਜੋ ਟਿਕਟ ਦੇ ਦਾਅਵੇਦਾਰ ਨੇ, ਉਹਨਾਂ ਦੇ ਵੱਲੋਂ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਨੇ। ਔਰ ਫਿਰ ਉਸ ਦੇ ਬਾਵਜੂਦ ਜੋ ਇਸ ਵੇਲੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਵੱਲੋਂ ਕੱਲ ਇੱਕ ਵੱਡਾ ਝਟਕਾ ਜੋ ਹੈ ਆਪਣੇ ਵਿਰੋਧੀਆਂ ਨੂੰ ਦਿੱਤਾ ਗਿਆ, ਜੋ ਕਿ ਆਪਣੇ ਨਿਵਾਸ ਸਥਾਨ ਤੇ ਕੱਲ ਇੱਕ ਵੱਡੀ ਬੈਠਕ ਜੋ ਹੈ ਯੂਥ ਦੀ ਬੁਲਾਈ ਗਈ ਸੀ, ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਜੋ ਯੂਥ ਹੈ ਉਸ ਦੇ ਵੱਲੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਇੱਕ ਵੱਡਾ ਜੋ ਹੈ ਸਮਰਥਨ ਕੀਤਾ ਗਿਆ ਅਤੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਗਿਆ। ਔਰ ਤਸਵੀਰਾਂ ਲਗਾਤਾਰ ਜ਼ਾਹਿਰ ਕਰ ਰਹੀਆਂ ਨੇ ਕਿ ਇਹ ਬਿਲਕੁਲ ਜੋ ਅਹ, ਲੋਕਾਂ ਦੇ ਵੱਲੋਂ ਭਾਰੀ ਉਤਸ਼ਾਹ ਦੇ ਨਾਲ, ਕਿਸੇ ਵੀ ਤਰ੍ਹਾਂ ਦੇ ਕਿਸੇ ਦਬਾਅ ਵਿੱਚ ਨਹੀਂ, ਔਰ ਫ੍ਰੀ ਸਟਾਈਲ ਇਹਨਾਂ ਲੋਕਾਂ ਦੇ ਵੱਲੋਂ, ਇਹਨਾਂ ਯੂਥ ਦੇ ਵੱਲੋਂ ਅਹ, ਦਰਸਾਇਆ ਗਿਆ ਕਿ ਉਹ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਬਿਲਕੁਲ ਨਾਲ ਨੇ ਤੇ ਕਾਂਗਰਸ ਪਾਰਟੀ ਨੂੰ ਉਹਨਾਂ ਦੇ ਵੱਲੋਂ ਜੁਆਇਨ ਕੀਤਾ ਗਿਆ। ਸੋ ਅਹ, ਵੀਡੀਓ ਦੇ ਵਿੱਚ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਅਗਲੀ ਖਬਰ ਜੋ ਹੈ ਉਹ ਦੇਖਣ ਯੋਗ ਹੈ ਕਿ ਕਿਵੇਂ ਯੂਥ ਦੇ ਵੱਲੋਂ ਕਾਂਗਰਸ ਪਾਰਟੀ ਦੇ ਨਾਅਰੇ ਲਗਾਏ ਗਏ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਸਮਰਥਨ ਦੇ ਵਿੱਚ ਆਪਣਾ ਜੋ ਹੈ ਉਹ ਉਪਸਥਿਤੀ ਦਿੱਤੀ ਗਈ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਣਨਾ ਤੈਨੂੰ ਪਤਾ ਤੇ ਹੈ ਹੀ ਹੈ। ਇਹ ਫਾਇਦਾ ਕੀ ਹੈ?
ਨਾਲ ਜੁੜੇ ਨੇ, ਨੌਜਵਾਨ ਜੁੜੇ ਨੇ, ਅਹ ਕੀ ਕਹਿਣਾ ਚਾਹੋਗੇ ਇਸ ਪਲ ਦੇ ਉੱਤੇ ਅਹ?
ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾ ਆਏ ਦੇ ਆ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ।
ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ, ਔਰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਯੂਥ ਆ, ਠੀਕ ਆ, ਇਹ ਸਾਰੀ ਮੰਤਰੀ ਦੇ ਰੂਪ 'ਚ ਦੇਖਣਾ ਚਾਹੁੰਦੀ ਹੈ ਐਮਐਲਏ ਸਾਹਿਬ ਨੂੰ। ਆਪਾਂ ਸਾਰੇ ਨਾਲ ਖੜੇ ਆ।
ਗਾਂਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਯੂਥ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ, ਕੀ ਰਣਨੀਤੀ ਬਣਾਈ ਗਈ?
ਔਰ ਅੱਜ ਤੁਹਾਡੇ ਸਾਹਮਣੇ ਤਿੰਨ ਚਾਰ ਸੌ, ਸਾਢੇ ਤਿੰਨ ਸੌ ਮੁੰਡਾ ਸੀਗਾ, ਠੀਕ ਆ। ਅਗਲੀ ਰੈਲੀ ਦਸੰਬਰ ਮਹੀਨੇ ਸਰ ਕਹਿ ਰਹੇ ਨਾ, ਠੀਕ ਆ, ਉਹਦੇ ਵਿੱਚ ਘੱਟ ਤੋਂ ਘੱਟ ਤਿੰਨ ਚਾਰ ਹਜ਼ਾਰ ਮੁੰਡੇ ਦੀ ਜਿੰਨੇ ਵੀ ਨਵੀਂ ਯੂਥ ਹੈਗੀ ਆ, ਸਾਰੀ ਨਾਲ ਨਾਲ ਐਮਐਲਏ ਸਾਹਿਬ।
ਮੇਰਾ ਪਰਿਵਾਰ, ਇਹਨਾਂ ਦਾ ਮੈਂ ਧੰਨਵਾਦ ਕਰਨਾ। ਮੈਨੂੰ ਨਹੀਂ ਸੀ ਪਤਾ ਵੀ ਇਹ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਤੇ ਜਦ ਮੈਨੂੰ ਇਲਮ ਹੁੰਦਾ ਵੀ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਮੈਂ ਕੋਈ ਪੈਲਸ ਕਰ ਲੈਂਦਾ ਜਾਂ ਸਕੂਲ ਕਰ ਲੈਂਦਾ। ਫਿਰ ਵੀ ਚਲੋ, ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਤੇ ਜਾਂਦਾ। ਜਿਹੜੇ ਪਰਿਵਾਰ ਤਰੱਕੀ ਤੇ ਜਾਂਦਾ, ਸਮਝ ਲਓ ਵੀ ਆਪਣਾ ਸੂਬਾ ਵੀ ਤਰੱਕੀ ਤੇ ਜਾਂਦਾ, ਸੂਬਾ ਤਰੱਕੀ ਤੇ ਜਾਂਦਾ ਤੇ ਦੇਸ਼ ਤਰੱਕੀ ਤੇ ਜਾਂਦਾ। ਔਰ ਜਿੰਨੇ ਵੀ ਮੇਰੇ ਸਾਥੀ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹਦੇ ਤੋਂ ਬਾਅਦ ਇੱਕ ਵੱਡੇ ਲੈਵਲ ਦੇ ਉੱਤੇ ਇੱਕ ਕੋਈ ਸਕੂਲ ਖੁੱਲ੍ਹਾ ਵੱਡਾ ਦੇਖ ਕੇ ਉੱਥੇ ਦਸੰਬਰ ਮਹੀਨੇ ਰੈਲੀ ਟਾਈਪ ਕੀਤਾ ਜਾਏਗਾ। ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਉਹ ਵੀ ਇਨਵੋਲਵ ਹੋਏਗਾ, ਆਏਗਾ। ਤੇ ਜਿੰਨੇ ਵੀ ਮੇਰੇ ਬੱਚੇ ਯੂਥ ਵਾਲੇ ਆਏ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਇਹਨਾਂ ਬੱਚਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਤੇ ਉੱਤੇ ਜਿੰਨੇ ਬੱਚੇ ਆਏ ਨੇ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੰਦਰ ਜਾਓ, ਗੁਰਦੁਆਰੇ ਜਾਓ, ਪਰ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਨਾ ਛੱਡਿਓ। ਰੱਬ ਵੀ ਉਸ ਵੇਲੇ ਖੁਸ਼ ਹੁੰਦਾ ਜਦੋਂ ਸਾਡੀ ਮਾਂ ਖੁਸ਼ ਹੈ, ਸਾਡਾ ਬਾਪੂ ਖੁਸ਼ ਹੈ, ਤੇ ਫਿਰ ਸਭ ਕੁਝ ਖੁਸ਼ ਹੈ। ਮੈਂ ਫੇਰ ਆਪਣੇ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਇਹ ਕਿਹੜੀ ਕਿਹੜੀ ਪਾਰਟੀ ਤੋਂ ਅਲਵਿਦਾ ਕਹਿ ਕੇ ਤੁਹਾਡੇ ਨਾਲ ਜੁੜੇ ਆ? ਕਿਉਂਕਿ ਕਾਫੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਨੇ ਤੁਹਾਡੇ ਪਾਰਟੀ ਦਾ ਪੱਲਾ ਫੜਿਆ ਜੀ।
ਦੇਖੋ, ਇਹ ਸਾਰੇ ਮੁੰਡੇ ਨਵੇਂ ਤਿਆਰ ਹੋਏ ਨੇ, ਇਹ ਵੋਟ ਵੀ ਇਹਨਾਂ ਦਾ ਪਹਿਲਾ ਪੈਣਾ ਤੇ ਉਹਨਾਂ ਨੂੰ ਮੈਂ ਚੰਗਾ ਲੱਗਾ ਕੋਈ ਇੱਧਰ ਨੂੰ ਮੁੜ ਗਿਆ। ਬੱਚਿਆਂ ਦਾ ਕੀ ਹੁੰਦਾ, ਬੱਚਿਆਂ ਨੂੰ ਜਿੱਧਰ ਚੁਆਇਸ ਹੋ ਉਸ ਪਾਸੇ ਨੂੰ ਚੱਲ ਜਾਂਦੇ ਆ। ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸੁਭਾਅ, ਮੇਰੇ ਕੰਮਕਾਜ ਇਹ ਠੀਕ ਲੱਗਿਆ, ਜਿੱਧਰ ਆ ਗਿਆ। ਮੈਂ ਇਹਨਾਂ ਦਾ welcome ਕਰਦਾ, ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਸਮਿਤੀ ਦੇ ਚ- ਅਹ ਚੁਣਾਵ ਜਿਹੜੇ ਨੇ ਉਹ ਵੀ ਸਿਰ ਤੇ ਨੇ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਦੇਖੋ, ਇਹ ਤੇ ਵਿਸ਼ਵਾਸ ਦੀ ਗੱਲ ਹੈ। ਵੈਸੇ ਨੌਜਵਾਨ ਜਿਹੜੇ ਬੱਚੇ ਆ ਨਾ, ਉਹ ਜਿੱਧਰ ਚੱਲ ਪੈਂਦੇ ਆ, ਉੱਧਰ ਹੀ ਚੱਲ ਪੈਂਦੇ ਆ। ਖਾਸ ਤੌਰ ਤੇ ਮੁੰਡਾ ਰਾਜੂ ਮੇਰੇ ਹਲਕੇ ਤੋਂ, ਜਸਮਾ ਤੋਂ, ਇਹ ਸਾਰਾ ਹੀ ਸ਼੍ਰੇਅ ਸਿੱਟਾ ਇਹਨਾਂ ਨੂੰ ਜਾਂਦਾ, ਇਹਨਾਂ ਬੱਚੇ ਇਕੱਠੇ ਕੀਤੇ ਆ। ਔਰ ਮੇਰਾ ਬੇਟਾ ਗੌਰਵ, ਅਹ ਸੁਮਿਤ ਹੈ, ਇਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ। ਇਹਨਾਂ ਨੂੰ ਕਿਹਾ, ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਾਨ ਬੱਚੇ ਯੂਥ ਵਾਲੇ ਜਿਹੜੇ ਆ ਉਹ ਇਕੱਠੇ ਕਰੋ, ਤੇ ਉਹ ਆਪਣੀ ਡਿਊਟੀ ਦੇ ਰਹੇ ਆ।
Thank you sir.